ਜਿੱਥੇ ਕਿ ਪਾਣੀ ਦੇ ਕਾਰਨ ਪੰਜਾਬ ਦੇ ਵਿੱਚ ਕਾਫੀ ਅ, ਇਲਾਕਿਆਂ ਦੇ ਵਿੱਚ ਹੜ੍ਹਾਂ ਦੇ ਹਾਲਾਤ ਬਣੇ ਹੋਏ ਨੇ, ਲੋਕ ਘਰਾਂ ਤੋਂ ਬੇਘਰ ਹੋ ਚੁੱਕੇ ਨੇ ਔਰ ਅ, ਪਿਛਲੇ ਦਿਨਾਂ ਤੋਂ ਪੈ ਰਹੀ ਲਗਾਤਾਰ ਬਾਰਿਸ਼ ਦੇ ਕਾਰਨ ਲੋਕਾਂ ਦੀਆਂ ਅ, ਘਰਾਂ ਦੀਆਂ ਛੱਤਾਂ ਡਿੱਗ ਰਹੀਆਂ ਨੇ। ਪਾਣੀ ਦੇ ਕਾਰਨ ਲੋਕਾਂ ਦਾ ਬੁਰਾ ਹਾਲ ਹੋਇਆ। ਇਸ ਇੱਕ ਪਰਿਵਾਰ ਦੇ ਵਿੱਚ ਮੌਜੂਦ ਹਾਂ ਮੋਗਾ ਜ਼ਿਲ੍ਹੇ ਦੇ ਪਿੰਡ ਭਲੂਰ ਦੇ ਵਿਖੇ, ਜਿੱਥੇ ਪੂਰਨ ਸਿੰਘ ਅ, ਨਾਂ ਦੇ ਇੱਕ ਮਜ਼ਦ- ਅ, ਗਰੀਬ ਪਰਿਵਾਰ ਦਾ ਘਰ ਦੀ ਛੱਤ ਡਿੱਗ ਚੁੱਕੀ ਹੈ ਔਰ ਬੜੀ ਮੁਸ਼ਕਲ ਦੇ ਨਾਲ ਉਹਦਾ ਰਹਿਣ ਬਸੇਰਾ ਹੋ ਰਿਹਾ ਹੈ। ਤਾਂ ਤੁਹਾਨੂੰ ਘਰ ਦੇ ਹਾਲਾਤ ਦਿਖਾਵਾਂਗੇ। ਘਰ ਦੀ ਛੱਤ ਬਿਲਕੁਲ ਡਿੱਗ ਚੁੱਕੀ ਹੈ ਔਰ ਕਮਰਾ ਜਿੱਥੇ ਰਿਹਾਇਸ਼ ਸੀ, ਉਸਦਾ ਸਮਾਨ ਪਿਆ ਸੀ,
ਉਹ ਤੋਂ
ਉਹ ਕਮਰੇ ਦੀ ਹਾਲਾਤ ਹਾਲਤ ਬਹੁਤ ਖਰਾਬ ਹੈ। ਸੋ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਪੂਰਨ ਸਿੰਘ ਪ- ਜੋ ਇੱਕ ਗਰੀਬ ਪਰਿਵਾਰ ਹੈ, ਉਸਦਾ ਉਹਦਾ ਘਰ ਦੇ ਵਿੱਚ ਕਮਾਈ ਦਾ ਵੀ ਕੋਈ ਸਾਧਨ ਨਹੀਂ ਹੈ। ਇੱਕ ਬੇਟਾ ਹੈ, ਉਹ ਵੀ ਅ, ਬਿਮਾਰ ਰਹਿੰਦਾ ਹੈ ਔਰ ਉਸ ਦੇ ਸਿਰ ਤੇ ਹੀ ਘਰ ਦਾ ਸਾਰਾ ਗੁਜ਼ਾਰਾ ਚੱਲਦਾ। ਸੋ ਸਰਕਾਰ ਨੂੰ ਔਰ ਪ੍ਰਸ਼ਾਸਨ ਨੂੰ ਇਹ ਉਹਨਾਂ ਵੱਲੋਂ ਬੇਨਤੀ ਹੈ ਕਿ ਉਹਨਾਂ ਦੀ ਹੈ ਮਦਦ ਕੀਤੀ ਜਾਵੇ। ਅਸੀਂ ਗੱਲਬਾਤ ਉਹਨਾਂ ਨਾਲ ਵੀ ਕਰਾਂਗੇ। ਹਾਂਜੀ, ਇਹ ਦੋਨੋਂ ਪੂਰਨ ਸਿੰਘ ਔਰ ਇਹਨਾਂ ਦੇ ਨਾਲ ਪਤਨੀ ਆ, ਦੋਨੇ ਅ, ਬਜ਼ੁਰਗ ਨੇ ਤੇ ਔਰ ਘਰ ਦੇ ਹਾਲਾਤ ਤੁਹਾਨੂੰ ਅਸੀਂ ਦਿਖਾ ਚੁੱਕੇ ਹਾਂ। ਗੱਲ ਕਰਾਂਗੇ। ਅ, ਬਾਪੂ ਜੀ, ਇਹ ਘਰ ਕਿੱਦਾਂ ਤੁਹਾਨੂੰ ਅ, ਰਾਤ ਛੱਤ ਡਿੱਗੀ ਹੈ?
ਪਰਸੋਂ ਡਿੱਗੀ ਹੈ ਜੀ ਸਾਢੇ ਪੰਜ ਵਜੇ।
ਅੱਛਾ ਜੀ, ਤੇ ਸਮਾ ਘਰ ਦੇ ਵਿੱਚ ਸਮਾਨ ਉਸ ਸਮੇਂ ਪਿਆ ਸੀ ਪਰਿਵਾਰ ਦਾ?
ਹਾਂ ਹਾਂ ਜੀ ਹਾਂ, ਬਹੁਤ ਸਾਰਾ ਪਿਆ ਸੀ।
ਅੱਛਾ।
ਬੜੀ ਮੁ- ਮੁਸ਼ਕਲ ਨਾਲ ਕੱਢਿਆ ਜੀ।
ਤੇ ਹਾਂਜੀ, ਤੇ ਤੁਹਾਡੀ ਤੁਸੀਂ ਆਪਣੇ ਆਪ ਨੂੰ ਬਚਾਇਆ, ਮ- ਬ- ਪਤਾ ਲੱਗਿਆ ਕਦੋਂ ਮੀਂਹ ਜਦੋਂ?
ਹਾਂਜੀ ਹਾਂਜੀ, ਅਸੀਂ ਫਟਾਫਟ ਉੱਧਰ ਚਲੇ ਗਏ ਦੂਸਰੇ ਕਮਰੇ 'ਚ ਤੇ ਬੜੀ ਮੁਸ਼ਕਲ ਨਾਲ ਬਚਤ ਹੋਈ ਸਾਡੀ।
ਹਾਂਜੀ। ਤੇ ਹੁਣ ਤੁਸੀਂ ਕੀ ਅ, ਚਾਹੁੰਦੇ ਆ ਪ- ਸਰਕਾਰ ਤੋਂ ਜਾਂ ਅਮ, ਪ੍ਰਸ਼ਾਸਨ ਤੋਂ ਤੁਹਾਨੂੰ ਸਮਾਜ ਸੋ ਸਮਾਜ ਸੇਵੀ ਅ, ਵੀਰਾਂ ਸੱਜਣਾਂ ਨੂੰ ਬੇਨਤੀ ਹੈ ਕਿ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ। ਗਰੀਬ ਪਰਿਵਾਰ ਆ ਬਿਲਕੁਲ ਔਰ ਬਜ਼ੁਰਗ ਦੇਖੋ ਚੱਲਣ ਦੇ ਵਿੱਚ ਵੀ ਪ੍ਰੋਬਲਮ ਆਉਂਦੀ ਇਹਨਾਂ ਨੂੰ, ਅ, ਗੋਡਿਆਂ ਤੋਂ ਅ, ਪਰੇਸ਼ਾਨੀ ਹੈ। ਸੋ ਇਹਨਾਂ ਦੀ ਮਦਦ ਕੀਤੀ ਜਾਵੇ। ਹਾਂਜੀ, ਕੀ ਚਾਹੁੰਦੇ ਤੁਸੀਂ?
ਹਾਂ ਜੀ, ਮਦਦ ਕੀਤੀ ਜਾਵੇ, ਜਾਣੀ ਬਹੁਤ ਗਰੀਬ ਆਦਮੀ ਹੈ ਤੇ ਜਿੱਥੋਂ ਵੀ ਹੋ ਸਕੇ ਸਾਡੀ ਮਦਦ ਕਰੋ।
ਕਮਾਈ ਦਾ ਸਾਧਨ ਮਾਤਾ ਜੀ ਹੈ ਤੁਹਾਡੇ ਘਰ ਦੇ ਵਿੱਚ ਕੋਈ?
ਕੋਈ ਸਾਧਨ ਨਹੀਂ।
ਅੱਛਾ, ਤੇ ਬੇਟਾ ਤੁਹਾਡਾ ਉਹ ਉਹ ਵੀ ਅ, ਇਹਨਾਂ ਦਾ ਬੇਟਾ ਬਿਮਾਰ ਰਹਿੰਦਾ ਹੈ, ਬੜੀ ਮੁਸ਼ਕਲ ਦੇ ਨਾਲ ਥੋੜ੍ਹੇ ਬਹੁਤੀ ਜਿੰਨੀ ਕਮਾਈ ਕਰਦਾ ਹੈ, ਸੋ ਇਹਨਾਂ ਦਾ ਉਸ ਕਮਾਈ ਦੇ ਨਾਲ ਗੁਜ਼ਾਰਾ ਹੁੰਦਾ ਹੈ। ਸੋ ਸਮਾਜ ਸੇਵੀਆਂ ਨੂੰ ਬੇਨਤੀ ਹੈ ਕਿ ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਤਾਂ ਕਿ ਇਹ ਘਰ ਦੇ ਹਾਲਾਤ ਸੁਧਾਰ ਲੈਣ, ਆਪਣੇ ਕਮਰੇ ਨੂੰ ਠੀਕ ਕਰ ਲੈਣ।